ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਆ, ਤਾਂ ਇਸੇ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਨੂੰ ਭਾਜੜਾਂ ਪਵਾਈਆਂ ਹੋਈਆਂ ਨੇ। ਜੇਕਰ ਕੋਈ ਨਸ਼ਾ ਤਸਕਰ ਹੈ, ਉਸ ਦਾ ਘਰ ਵੀ ਢਾਇਆ ਜਾਂਦਾ। ਜੇਕਰ ਕੋਈ ਨਸ਼ਾ ਤਸਕਰੀ ਕਰ ਰਿਹਾ, ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਪਹੁੰਚਾਇਆ ਜਾਂਦਾ। ਤਾਂ ਹੁਣ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਗੇ ਵੱਲ ਲੈ ਕੇ ਜਾਇਆ ਜਾ ਰਿਹਾ। ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ, ਪਿੰਡ ਦੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਜੇਕਰ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ, ਕੋਈ ਨਸ਼ਾ ਕਰਦਾ, ਤਾਂ ਫਿਰ ਤੁਸੀਂ ਸਾਨੂੰ ਸੰਪਰਕ ਕਰੋ। ਜਾਣਕਾਰੀ ਜੇਕਰ ਦੋਗੇ, ਜਾਣਕਾਰੀ ਗੁਪਤ ਰੱਖੀ ਜਾਵੇਗੀ। ਤਾਂ ਇਸੇ ਲੜੀ ਦੇ ਤਹਿਤ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਪੈਂਦੇ ਇੱਕ ਪਿੰਡ ਦੇ ਵਿੱਚ ਅੱਜ ਬਹਾਦਰਗੜ੍ਹ ਦੇ ਚੌਂਕੀ ਇੰਚਾਰਜ ਹਰਦੀਪ ਸਿੰਘ ਪਹੁੰਚੇ, ਜਿੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਮੀਟਿੰਗ ਕੀਤੀ ਤੇ ਨਾਲ ਹੀ ਨੰਬਰ ਵੀ ਜਾਰੀ ਕੀਤਾ ਕਿ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸੋ ਜੇਕਰ ਕੋਈ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਰਦਾ। ਤਾਂ ਬਹਾਦਰਗੜ੍ਹ ਦੀ ਪੀਰ ਕਲੋਨੀ ਦੇ ਵਿੱਚ ਚੌਂਕੀ ਇੰਚਾਰਜ ਹਰਦੀਪ ਸਿੰਘ ਪਹੁੰਚੇ। ਆਖਰ ਕੀ ਕੁਝ ਕਹਿ ਰਹੇ ਨੇ ਹਰਦੀਪ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਤੇ ਨਾਲ ਹੀ ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਨੇ। ਇਸ ਮੌਕੇ ਪਿੰਡ ਦੇ ਮੋਹਤਬਾਰ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਰਾਜੂ ਮਸੀਹ ਪਿੰਡ ਦੇ ਮੋਹਤਬਾਰ ਵਿਅਕਤੀ ਨੇ, ਉਹਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ। ਉਹ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਵੀ ਸੁਣਾ ਦਿੰਦੇ ਹਾਂ।
ਅੱਜ ਅ, ਪੀਰ ਕਲੋਨੀ ਦੇ ਵਿੱਚ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅਪੀ ਜੰਗ ਛੇੜੀ ਗਈ ਹੈ, ਉਹ ਜੰਗ ਨੂੰ ਲੜੀ ਨੂੰ ਲੈ ਕੇ ਹੀ ਅਸੀਂ ਅੱਜ ਪੀਰ ਕਲੋਨੀ ਦੇ ਵਿੱਚ ਆ ਕੇ ਪਿੰਡ ਦੇ ਪੀਰ ਕਲੋਨੀ ਦੇ ਮੋਹਤਬਰ ਵਿਅਕਤੀ ਤੇ ਆਮ ਪਬਲਿਕ ਨਾਲ ਮੀਟਿੰਗ ਕੀਤੀ ਹੈ। ਸਾਰਿਆਂ ਨੂੰ ਇਹੀ ਸੰਦੇਸ਼ ਦਿੱਤਾ ਹੈ ਕਿ ਵੀ ਤੁਸੀਂ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਸਾਥ ਦਿਓ। ਜੇ ਕੋਈ ਨਸ਼ਾ ਕਰਦਾ ਤਾਂ ਉਹ ਸਾਨੂੰ ਦੱਸੋ, ਉਹਨੂੰ ਅਸੀਂ ਐਡਿਕਸ਼ਨ ਸੈਂਟਰ ਰਜਿੰਦਰਾ ਹਸਪੀਟਲ ਪਟਿਆਲਾ ਵਿਖੇ ਦਾਖਲ ਕਰਾ ਕੇ ਪੰਜਾਬ ਸਰਕਾਰ ਵੱਲੋਂ ਜਿਹੜਾ ਫ੍ਰੀ ਇਲਾਜ ਹੈ, ਇਲਾਜ ਕਰਾਵਾਂਗੇ। ਤੇ ਜੇ ਕੋਈ ਨਸ਼ਾ ਵੇਚਦਾ ਹੈ, ਉਹਦੇ ਬਾਰੇ ਸਾਨੂੰ ਇਤਲਾਹ ਦਿਓ। ਇਤਲਾਹ ਦੇਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਊਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੇ ਆਪਾਂ ਗੱਲ ਕਰੀਏ, ਤੁਸੀਂ ਕਾਨੂੰਨ ਦਾ ਗੱਲ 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 ਕਰ ਰਹੇ ਹੋ ਕਿ ਨਸ਼ਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ, ਅਹ ਜਿਹੜਾ ਗ੍ਰਾਮ ਪੰਚਾਇਤਾਂ ਨੇ ਉਹਨਾਂ ਨਾਲ ਵੀ ਤੁਹਾਡੀ ਰਾਬਤਾ ਹੋ ਰਿਹਾ?
ਬਿਲਕੁਲ, ਗ੍ਰਾਮ ਪੰਚਾਇਤ ਦੇ ਸਾਡੇ ਸਰਪੰਚ ਸਾਹਿਬ ਬਿਲਕੁਲ ਨਾਲ ਖੜ੍ਹੇ ਨੇ। ਇਹਨਾਂ ਨੇ ਬਿਲਕੁਲ ਸਾਨੂੰ ਭਰੋਸਾ ਦਿਵਾਇਆ ਵੀ ਅਸੀਂ ਪੰਜਾਬ ਪੁਲਿਸ ਦੇ, ਪੰਜਾਬ ਸਰਕਾਰ ਦੇ ਨਾਲ ਹਾਂ। ਹਰ ਇੱਕ ਬੰਦੇ ਨੂੰ ਜੋ ਨਸ਼ਾ ਕਰਦਾ ਉਹਨੂੰ ਪੁਲਿਸ ਨੂੰ ਇਤਲਾਹ ਦੇ ਕੇ ਦਾਖਲ ਕਰਾਵਾਂਗੇ ਤੇ ਜੇ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਫੜਾ ਕੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਜੇ ਆਪਾਂ ਬਹਾਦਰਗੜ੍ਹ ਦੀ ਗੱਲ ਕਰੀਏ, ਕਿੰਨੇ ਕੁ ਪਿੰਡਾਂ ਦੇ ਵਿੱਚ ਜਿਹੜਾ ਤੁਹਾਡੇ ਅੰਡਰ ਜਿਹੜੇ ਪਿੰਡ ਪੈਂਦੇ, ਕਿੰਨੇ ਕੁ ਪਿੰਡਾਂ 'ਚ ਹੁਣ ਤੱਕ ਕੀਤੀ ਹੈ?
ਹੁਣ ਤੱਕ ਤਕਰੀਬਨ ਅਸੀਂ ਸੱਤਰ ਸੱਤਰ ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਇਹੀ ਅਪੀਲ ਪੰਜਾਬ ਸਰਕਾਰ ਵੱਲੋਂ ਜੋ ਛੇੜੀ ਗਈ ਹੈ, ਸਰਕਾਰ ਦੀ ਅਪੀਲ ਹੈ, ਉਹ ਲੋਕਾਂ ਤੱਕ ਪਹੁੰਚਾ ਚੁੱਕੇ ਹਾਂ। ਸੈਮੀਨਾਰ ਕਰਕੇ, ਮੀਟਿੰਗਾਂ ਕਰਕੇ ਪਹੁੰਚਾ ਚੁੱਕੇ ਹਾਂ। ਅਤੇ ਇਸੇ ਦੇ ਤਹਿਤ ਹੀ ਜੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਜੇ ਪਰਸੋਂ ਹੀ ਅਸੀਂ ਇੱਕ ਕਰੀਬ ਡੇਢ ਕੁਇੰਟਲ ਭੁੱਕੀ ਦਾ ਮੁਕੱਦਮਾ ਦੇ ਕੇ ਹਟੇ ਹਾਂ ਅਤੇ ਇੱਕ ਸ਼ਰਾਬ ਦਾ ਮੁਕੱਦਮਾ ਅਤੇ ਇੱਕ ਚਿੱਟੇ ਦਾ ਮੁਕੱਦਮਾ। ਲਗਾਤਾਰ ਹੀ ਜਦੋਂ ਕੋਈ ਇਨਫੋਰਮੇਸ਼ਨ ਮਿਲਦੀ ਹੈ, ਹਫ਼ਤੇ ਦੇ ਵਿੱਚ ਵਿੱਚ ਦੋ ਜਾਂ ਤਿੰਨ ਮੁਕੱਦਮੇ ਅਸੀਂ ਇਹ ਜਿਹੜੇ ਨਸ਼ਿਆਂ ਦੇ ਵਿਰੁੱਧ ਹੈ, ਅਸੀਂ ਦੇ ਚੁੱਕੇ ਚੌਂਕੀ ਬਹਾਦਰਗੜ੍ਹ ਵਿਖੇ।
ਚੌਂਕੀ ਬਹਾਦਰਗੜ੍ਹ ਦੀ ਗੱਲ ਕਰੀਏ, ਜੇ ਆਪਾਂ ਸਮੂਹ ਗ੍ਰਾਮ ਪੰਚਾਇਤਾਂ ਦੀ ਗੱਲ ਕਰੀਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਗ੍ਰਾਮ ਪੰਚਾਇਤਾਂ ਨੂੰ ਅੱਜ ਆਪਣੇ ਮਾਧਿਅਮ ਦੇ ਜ਼ਰੀਏ?
ਅੱਜ ਮੈਂ ਤਾਂ ਆਪਣੇ ਮਾ ਤੁਹਾਡੇ ਮਾਧਿਅਮ ਦੇ ਨਜ਼ਰੀ ਜਰੀਏ ਗ੍ਰਾਮ ਪੰਚਾਇਤਾਂ ਨੂੰ, ਲਗਭਗ ਸਾਡੇ ਸਤਾਰਾਂ ਅਠਾਰਾਂ ਪਿੰਡ ਨੇ ਚੌਂਕੀ ਬਹਾਦਰਗੜ੍ਹ ਦੇ ਵਿੱਚ, ਸੱਤ ਅੱਠ ਕਲੋਨੀਆਂ ਨੇ, ਤੁਹਾਡੇ ਮਾਧਿਅਮ ਨਾਲ ਇਹੀ ਅਪੀਲ ਕਰੂੰਗਾ ਵੀ ਬਿਲਕੁਲ ਸਾਡਾ ਸਾਥ ਦੇ ਕੇ ਮੇਰਾ ਮੋਬਾਈਲ ਨੰਬਰ ਸਾਰੇ ਸਰਪੰਚਾਂ ਕੋ, ਪੰਚਾਂ ਕੋ ਅਤੇ ਆਮ ਪਬਲਿਕ ਨੂੰ ਦੱਸਣਾ ਚਾਹੁੰਦਾ। ਮੇਰਾ ਮੋਬਾਈਲ ਨੰਬਰ ਹੈ ਪਚਾਨਵੇਂ ਨੌ ਸੌ ਉਨੱਤੀ ਬਾਰਾਂ ਚਾਰ ਸੌ ਤਰੇਂਹਠ ਨਾ ਬਾਰਾਂ ਚਾਰ ਸੌ ਬਾਹਠ ਬਾਹਠ ਨੰਬਰ ਹੈ। ਇਹ 'ਤੇ ਮੈਨੂੰ ਦੱਸ ਕੇ ਦੱਸਿਆ ਜਾਵੇ ਵੀ ਫਲਾਣਾ ਬੰਦਾ ਨਸ਼ਾ ਵੇਚ ਰਿਹਾ ਜੀ, ਪਹਿਲ ਦੇ ਆਧਾਰ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਕਾਰਵਾਈ ਕੀਤੀ ਜਾਊਗੀ ਉਹਦੇ ਖਿਲਾਫ।
ਜਿਹੜਾ ਬੰਦਾ ਦੱਸਦਾ ਹੈ ਤਾਂ ਉਹਦੇ ਬਾਰੇ?
ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ, ਬਿਲਕੁਲ ਨਹੀਂ ਦੱਸਿਆ, ਸ਼ੋਰ ਨਹੀਂ ਕੀਤਾ ਜਾਊਗਾ।
ਪਹਿਲਾਂ ਤਾਂ ਮੈਂ ਬੜਾ ਧੰਨਵਾਦ ਕਰਦਾ ਚੌਂਕੀ ਇੰਚਾਰਜ ਸਰਦਾਰ ਹਰਦੀਪ ਸਿੰਘ ਜੀ ਦਾ, ਜਿਹੜੇ ਸਾਡੇ ਪਿੰਡ 'ਚ ਆਏ, ਕਿਉਂਕਿ ਚਲੋ ਪਹਿਲਾਂ ਵੀ ਆਏ ਇੰਚਾਰਜ, ਇਹਨਾਂ ਨੇ ਵਧੀਆ ਉਪਰਾਲਾ ਕੀਤਾ, ਜਿਹੜੀਆਂ ਮੀਟਿੰਗਾਂ ਕਰ ਰਹੇ ਆ, ਬਹੁਤ ਵਧੀਆ ਗੱਲ ਆ। ਅਤੇ ਜਿਹੜੇ ਸਾਡੇ ਭਗਵੰਤ ਮਾਨ ਜੀ ਸੀ ਐਮ ਆ, ਸਾਡੇ ਹਲ ਹਲਕਾ ਐਮ ਐਲ ਏ ਸਾਹਿਬ ਨੇ ਪਠਾਨ ਮਾਜਰਾ ਸਾਹਿਬ, ਉਹਨਾਂ ਨੇ ਵੀ ਸਾਨੂੰ ਪੂਰੀਆਂ ਹਦਾਇਤਾਂ ਦਿੱਤੀਆਂ ਹੋਈਆਂ ਵੀ ਜੇ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹਨੂੰ ਸਾਡੇ ਬਾਰੇ ਦੱਸ, ਇਹਦੇ ਪੁਲਿਸ ਨੂੰ ਦੱਸੋ। ਪੁਲਿਸ ਨੂੰ ਦੱਸਣਾ ਸਿੱਧਾ ਐਸ ਐਸ ਪੀ ਸਾਹਿਬ ਦਾ ਵੀ ਨੰਬਰ ਆ, ਡੀ ਐਸ ਪੀ ਸਾਹਿਬ ਦਾ ਵੀ ਆ। ਅਤੇ ਵਧੀਆ ਗੱਲ ਆ ਜੇ ਸਾਡੇ ਪਿੰਡ 'ਚ ਕੋਈ ਨਵਾਂ ਬੰਦਾ ਆਉਂਦਾ, ਉਰੇ ਹੁਣ ਕਲੋਨੀ 'ਚ ਕਈ ਪਾਰਕ 'ਚ ਹੈ ਨਾ ਨਵੇਂ ਬੰਦੇ ਆਉਂਦੇ ਨੇ, ਵੇਚਦੇ। ਹੁਣ ਹਰ ਟਾਈਮ ਪੁਲਿਸ ਵੀ ਥੋੜ੍ਹੀ ਆ, ਕਈ ਵਾਰ ਪੁਲਿਸ ਨਹੀਂ ਹਰ ਇੱਕ ਥਾਂ ਲੱਗ ਸਕਦੀ ਹੈ ਨਾ। ਉਹਨਾਂ ਨੂੰ ਸਾਡੇ ਜਿਵੇਂ ਸਾਡੇ ਪੰਚਾਇਤਾਂ ਨਾਲ ਰਾਬਤਾ ਕਰ ਰਹੇ ਨੇ, ਸਾਡੇ ਸਾਰੇ ਮੈਂਬਰ ਖੜ੍ਹੇ ਨੇ, ਸਾਡੇ ਸਹਿਯੋਗ ਨਾਲ ਇਹਨਾਂ ਦਾ ਕੰਮ ਥੋੜ੍ਹਾ ਜਿਹਾ ਸੌਖਾ ਹੋ ਜੂ। ਅਤੇ ਨਸ਼ਾ ਕਿਉਂਕਿ ਜਿਹੜੇ ਆਪਾਂ ਇਹ ਅਨਗੌਰ ਕਰ ਦਾਂਗੇ ਵੀ ਚਲੋ ਛੱਡੋ ਕੋਈ ਨਹੀਂ ਵੇਚ ਰਿਹਾ ਜਿਹੜਾ ਵੇਚੀ ਜਾਵੇ, ਕੱਲ੍ਹ ਨੂੰ ਆਪਣੇ ਜਵਾਕਾਂ 'ਤੇ ਵੀ ਇਹ ਗੱਲਾਂ ਆ ਸਕਦੀਆਂ, ਆਪਣੇ ਜਵਾਕ ਵੀ ਉਹ ਨਸ਼ਾ ਲੈ ਕੇ ਖਰਾਬ ਹੋਣਗੇ। ਅਤੇ ਇੱਕ ਬੜੀ ਵਧੀਆ ਗੱਲ ਸਰਕਾਰ ਦੀ ਆ ਵੀ ਇਹਨਾਂ ਨੇ ਇੰਚਾਰਜ ਸਾਹਿਬ ਨੇ ਵੀ ਦੱਸਿਆ ਵੀ ਜਿਹੜਾ ਰਜਿੰਦਰਾ ਹਸਪਤਾਲ ਆ, ਜਿਹੜਾ ਕੋਈ ਇਲਾਜ ਨਹੀਂ ਕਰਾ ਸਕਦਾ, ਜਿਵੇਂ ਪ੍ਰਾਈਵੇਟ ਵਾਲੇ ਵੱਧ ਪੈਸੇ ਮੰਗਦੇ ਆ ਨਸ਼ਾ ਛੁਡਾਊ ਕੇਂਦਰ, ਅਤੇ ਇਹਨਾਂ ਦੇ ਸਾਨੂੰ ਦੱਸਣ, ਜੇ ਕੋਈ ਨਸ਼ੇ ਨਹੀਂ ਪੈਸੇ ਅਫੋਰਡ ਕਰ ਸਕਦਾ ਤਾਂ ਅਸੀਂ ਜਾ ਕੇ ਉੱਥੇ ਭਰਤੀ ਕਰਾਵਾਂਗੇ, ਉਹਦਾ ਨਸ਼ਾ ਛੁਡਾਵਾਂਗੇ, ਤਾਂ ਜੋ ਕਿਸੇ ਦੀ ਜ਼ਿੰਦਗੀ ਬਚ ਸਕੇ, ਹੈ ਨਾ। ਅਤੇ ਮੈਂ ਫਿਰ ਕਲੋਨੀ ਵਾਲਿਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ, ਮੇਰੇ ਪੰਚਾਇਤ ਮੈਂਬਰ ਸਾਰੇ ਖੜ੍ਹੇ ਨੇ, ਇਹਨਾਂ ਨੂੰ ਵੀ ਕਹਿੰਦਾ ਮੈਂ ਵੀ ਕੋਈ ਵੀ ਨਸ਼ਾ ਵੇਚਦਾ ਆਪਣੇ ਇੰਚਾਰਜ ਸਾਹਿਬ ਦਾ ਨੰਬਰ ਲਓ, ਮੈਨੂੰ ਦੱਸੋ, ਅਸੀਂ ਪੂਰਾ ਸਹਿਯੋਗ ਦੇਵਾਂਗੇ ਵੀ ਤਾਂ ਜੋ ਆਪਣੀ ਕਲੋਨੀ, ਆਪਣਾ ਪਿੰਡ ਸਾਫ਼ ਸੁਥਰਾ ਰੱਖ ਸਕੇ।
ਆਪਣੀ ਪੰਚਾਇਤਾਂ ਨਾਲ ਤੁਸੀਂ ਇਸ ਨਸ਼ੇ ਵਿਰੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਮੀਟਿੰਗਾਂ ਵੀ ਕੀਤੀਆਂ?
ਹਾਂ, ਕੀਤੀਆਂ, ਅਸੀਂ ਮੀਟਿੰਗਾਂ ਕਰਦੇ ਰਹਿੰਦੇ ਹਾਂ। ਪਹਿਲਾਂ ਦੋ ਤਿੰਨ ਮੀਟਿੰਗਾਂ ਹੋਈਆਂ ਵੀ ਕੋਈ ਵੀ ਨਸ਼ਾ ਵੇਚਦਾ ਜਾਂ ਕੋਈ ਹਰਕਤ ਕਰਦਾ, ਜਿਵੇਂ ਸਾਡੇ ਪਿੰਡ 'ਚ ਚੋਰੀਆਂ ਹੁਣ ਇੱਕ ਦੋ ਹੋਈਆਂ ਹੈ ਨਾ, ਆਪਾਂ ਉਹਦੇ ਬਾਰੇ ਕਈ ਚੀਜ਼ਾਂ ਸੋਚੀਆਂ ਜਿਹੜੀਆਂ ਉਹ ਕਰਾਵਾਂ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਕਰਾਂਗੇ, ਹੈ ਨਾ। ਉਹ ਸਾਰੀਆਂ ਰਾਬਤਾ ਨਸ਼ਿਆਂ ਵਿਰੁੱਧ ਤਾਂ ਸਾਡਾ ਚੱਲਦਾ ਹੀ ਰਹਿੰਦਾ ਮੀਟਿੰਗ।
ਤਾਂ ਤੁਸੀਂ ਸੁਣਿਆ ਚੌਂਕੀ ਇੰਚਾਰਜ ਹਰਦੀਪ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਲੋਕਾਂ ਨੂੰ ਅਵੇਅਰ ਕੀਤਾ ਤੇ ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਆ ਕਿ ਜੇਕਰ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ, ਕੋਈ ਨਸ਼ਾ ਕਰਦਾ ਤਾਂ ਸਾਨੂੰ ਇਤਲਾਹ ਦਿਓ, ਤੁਹਾਡੀ ਜਾਣਕਾਰੀ ਜੋ ਹੋਵੇਗੀ ਉਹ ਤੁਹਾਡੀ ਗੁਪਤ ਰੱਖੀ ਜਾਵੇਗੀ। ਤਾਂ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਬੀੜਾ ਚੁੱਕਿਆ ਗਿਆ ਕਿ ਪੰਜਾਬ ਦੇ ਵਿੱਚੋਂ ਹੁਣ ਨਸ਼ਾ ਖਤਮ ਕਰਨਾ, ਨਸ਼ਾ ਮੁਕਤ ਪੰਜਾਬ ਬਣਾਉਣਾ। ਤਾਂ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਤਾਂ ਇਹ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਕੀ ਲੋਕ ਹੁਣ ਅਵੇਅਰ ਹੋਣਗੇ, ਲੋਕ ਸਹਿਯੋਗ ਦੇਣਗੇ, ਨਸ਼ਾ ਮੁਕਤ ਪੰਜਾਬ ਬਣਦਾ? ਆਖਰ ਸਭ ਦੀਆਂ ਨਜ਼ਰਾਂ ਇਸੇ ਦੇ ਉੱਤੇ ਟਿਕੀਆਂ ਹੋਈਆਂ ਨੇ।